ਹਾਂਜੀ ਦੋਸਤੋ, ਸ਼ੌਂਕ ਘੋੜੀਆਂ ਦਾ ਫੇਸਬੁੱਕ ਪੇਜ ਤੇ PENDU ZIMIDAAR YouTube channel ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਨੀਲੀ ਇੱਕ ਰੰਗੀ ਮੱਥੇ ਪਟੇ ਦੀ ਬਛੇਰੀ ਦਿਖਾਉਣ ਲੱਗੇ ਆ, ਜਿਹੜੀ ਕਿ ਬੜੇ ਜਾਇਜ਼ ਰੇਟ ਦੇ ਵਿੱਚ ਸੇਲ ਆ। ਬਛੇਰੀ ਕੱਦ ਕਾਠ ਸੋਹਣਾ ਕਰੂ, ਬੇਲ ਵੀ ਬਹੁਤ ਜ਼ਿਆਦਾ ਆ ਬਛੇਰੀ ਦੀ। ਮੱਥੇ ਤੇ ਇਹਦੇ ਬਹੁਤ ਸੋਹਣਾ ਬਲੇਜ ਆ ਤੇ ਗਰਦਨ ਗੁਰਦਨ ਦੇਖੋ ਤੁਸੀਂ, ਲੰਮੀ ਬਹੁਤ ਆ, ਬੇਲ ਬੜੀ ਆ ਬਛੇਰੀ ਦੀ। ਆਪਾਂ ਇਹ ਕਹਿ ਸਕਦੇ ਹਾਂ ਵੀ ਵੱਡੀ ਸੋਹਣੀ ਹਾਈਟ ਦੀ ਘੋੜੀ ਬਣੂਗੀ। ਸੋ ਮਾਂ ਵਾਲੇ ਪਾਸਿਓਂ ਇਹ ਮੱਝੂਕੇ ਬਲੱਡ ਲਾਈਨ ਦੇ ਵਿੱਚੋਂ ਆ ਗਈ ਤੇ ਪਿਓ ਵਾਲੇ ਪਾਸਿਓਂ ਇਹ ਅਲੀਸ਼ਾਨ ਬਲੱਡ ਲਾਈਨ ਚੋਂ ਆ। ਇਹਦੀ ਮਾਂ 62 ਪਲੱਸ ਹਾਈਟ ਦੀ ਨੀਲੀ ਘੋੜੀ ਆ ਦੋਸਤੋ, ਤੇ ਪਿਓ ਇਹਦਾ ਅਲੀਸ਼ਾਨ ਲਾਈਨ ਦੇ ਵਿੱਚੋਂ ਆ। ਅਲੀਸ਼ਾਨ ਦਾ ਡਾਇਰੈਕਟ ਬੱਚਾ ਫੂਲ ਸਿੰਘ ਜੀ ਵਾਲਾ ਦਿਲਸ਼ਾਨ ਘੋੜਾ, ਉਹ ਇਹਦਾ ਪਿਓ ਆ ਦੋਸਤੋ। ਬੜਾ ਫੇਮਸ ਘੋੜਾ ਗਾ। ਤੇ ਜੇ ਆਪਾਂ ਰੰਗ ਦੀ ਗੱਲ ਕਰੀਏ, ਇਹ ਵੀ ਇੱਕ ਰੰਗੀ ਬਣੂਗੀ ਤੇ ਮੱਥੇ ਤੇ ਇਹਦੇ ਬਲੇਜ ਆ। ਰੰਗ ਇਹਦਾ ਆਪਦੀ ਮਾਂ ਵਾਲੇ ਪਾਸੇ ਮੱਝੂਕੇ ਲਾਈਨ ਵਾਲੇ ਪਾਸੇ ਚਲਾ ਗਿਆ। ਸੋ ਲਾਈਨ ਦੋਨਾਂ ਪਾਸਿਆਂ ਤੋਂ ਬਛੇਰੀ ਦੀ ਬੜੀ ਚੰਗੀ ਆ। ਕਈ ਵਾਰ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਵੀ ਅਸੀਂ ਇੱਕ ਰੰਗੀ ਨੀਲੀ ਬਛੇਰੀ ਲੈਣੀ ਆ, ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਬਛੇਰੀ ਦੀ ਜਿਹੜੀ ਉਮਰ ਆ 13.5 ਮਹੀਨੇ ਆ, 13.5 ਮਹੀਨੇ ਉਮਰ ਆ। ਹਾਈਟ ਆ ਜਿਹੜੀ ਇਹਦੀ ਮਿਣਤੀ ਵਾਲੀ 58 ਇੰਚ ਤੋਂ ਮਾੜੀ ਮੋਟੀ ਦਬਦੀ ਆ। ਜਦੋਂ ਮਰਜ਼ੀ ਤੁਸੀਂ ਆ ਕੇ ਮਿਣ ਸਕਦੇ ਹੋ ਹਾਈਟ, 58 ਇੰਚ ਤੋਂ ਮਾੜੀ ਮੋਟੀ ਘਟਦੀ ਆ, ਤਸੱਲੀ ਕਰ ਸਕਦੇ ਹੋ ਤੁਸੀਂ ਆ ਕੇ। ਤੇ ਬਾਕੀ ਬਾਲ ਭੌਰੀਆਂ ਦੀ ਬਛੇਰੀ ਬਿਲਕੁਲ ਸਾਫ਼ ਆ ਮਿੱਤਰੋ। ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਗਾ ਡਿੱਖ। ਜਦੋਂ ਆਪਾਂ ਰਾਮਪੁਰੇ ਤੋਂ ਤਲਵੰਡੀ ਸਾਬੋ ਵਾਲਾ ਮੇਨ ਰੋਡ ਜਾਂਦੇ ਆ, ਉਹਦੇ ਤੇ ਢੱਡੇ ਪਿੰਡ ਦੇ ਨਾਲ ਖੱਬੇ ਹੱਥ ਮੇਨ ਰੋਡ ਦੇ ਉੱਤੇ ਸੜਕ ਮਿਲ ਜਾਂਦੀ ਆ ਡਿੱਖ ਪਿੰਡ ਨੂੰ। ਰੋਡ ਤੋਂ ਥੋੜ੍ਹਾ ਜਿਹਾ ਕਿਲੋ 1.5 ਕਿਲੋਮੀਟਰ ਹਟਵਾਂ ਪਿੰਡ ਆ ਇਹ। ਬਾਈ ਗੁਰਪ੍ਰੀਤ ਦੇ ਕੋਲੇ ਆ ਇਹ ਬਛੇਰੀ। ਸੋ ਕੰਟੈਕਟ ਨੰਬਰ ਨੋਟ ਕਰ ਲਓ ਗੁਰਪ੍ਰੀਤ ਦਾ, 98039 80560। ਬਛੇਰੀ ਚੰਗੀ ਆ, ਵੱਡੀ ਬਹੁਤ ਬਣੂ ਤੇ ਖੁੱਲੀ ਪੇਟਲ ਘੋੜੀ ਬਣ ਕੇ ਇਹਨੇ ਤਿਆਰ ਹੋਣਾਗਾ। ਲੰਮੀ ਲੰਜੀ ਬੜੀ ਆ। ਰੇਟ ਆ ਜਿਹੜਾ ਇਹਦਾ 1,80,000 ਰੁਪਈਆ ਮੁੱਲ ਕਰਦਾ ਬਾਈ। ਸੋ ਬੜਾ ਵਾਜਬ ਰੇਟ ਰੱਖਿਆ ਬਾਈ ਨੇ। ਬਾਈ ਕਹਿੰਦਾ ਵੀ ਆਪਾਂ ਕਿਸੇ ਨਵੇਂ ਬੰਦੇ ਦਾ ਸ਼ੌਂਕ ਨਹੀਂ ਮਾਰਨਾ। ਕਈ ਵਾਰ ਭਰਾ ਹੁੰਦੇ ਆ ਵੀ ਯਾਰ ਚੰਗੀ ਬਛੇਰੀ ਪਾਲ ਕੇ ਤਿਆਰ ਕਰਨ ਨੂੰ ਫਿਰਦੇ ਹੁੰਦੇ ਆ। ਬਛੇਰੀ ਪਲੀ ਪਲਾਈ ਆ, ਬਹੁਤ ਸੋਹਣੀ ਤਿਆਰ ਹੋਈ ਵੀ ਆ। ਤੇ ਫੋਨ ਲਾ ਲਿਓ ਬਾਈ ਗੁਰਪ੍ਰੀਤ ਨੂੰ, 1,80,000 ਰੁਪਈਆ ਮੁੱਲ ਆ ਇਹਦਾ। ਵੈਸੇ ਤਾਂ ਬਾਈ ਨੇ ਵਾਜਬ ਜਿਹਾ ਰੇਟ ਦੇਣ ਲੈਣ ਵਾਲਾ ਹੀ ਕਰਿਆ, ਪਰ ਮੌਕੇ ਤੇ ਫੇਰ ਵੀ ਵਿੱਚੋਂ ਮਾਣ ਤਾਣ ਕਰ ਦੂਗਾ। ਸੋ ਕਾਲ ਕਰ ਲਿਓ, ਚੰਗੀ ਬਛੇਰੀ ਆ ਇੱਕ ਰੰਗੀ ਮਿੱਤਰੋ, ਤੇ ਕੱਦ ਕਾਠ ਵੀ ਸੋਹਣਾ ਕਰੂਗੀ, ਬਾਡੀ ਵੀ ਖੁੱਲੀ ਬਣਾਊਗੀ। ਨੰਬਰ ਬਾਈ ਦਾ ਸਕਰੀਨ ਤੇ ਦੇਤਾ, ਗੁਰਪ੍ਰੀਤ ਪਿੰਡ ਡਿੱਖ ਵਾਲਾ, ਬਠਿੰਡਾ ਜ਼ਿਲ੍ਹਾ ਗਾ ਬਾਈ ਦਾ। ਫੋਨ ਲਾ ਲਿਓ ਬਾਈ ਗੁਰਪ੍ਰੀਤ ਨੂੰ।